Hello everyone, welcome to my new vlog. So ਅੱਜ ਅਸੀਂ ਆਏ ਹਾਂ ਜੀ ਪੰਦਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਜੰਡਿਆਲਾ ਗੁਰੂ, ਜਿੱਥੇ ਕਿ ਪਿਛਲੇ ਸਾਲ ਕੁ ਦੇ ਅੰਦਰ ਅੰਦਰ ਤੋਂ ਇੱਕ ਰੈਸਟੋਰੈਂਟ ਖੁੱਲ੍ਹਾ ਜੀ, HawaiAdda. ਸੋ ਤੁਸੀਂ ਮੇਰੇ ਪਿੱਛੇ ਦੇਖ ਪਾ ਰਹੇ ਜੇ, ਇਹ ਏਅਰ ਬੱਸ ਤਿੰਨ ਸੌ ਵੀਹ ਹੈ ਜੀ ਏਅਰ ਇੰਡੀਆ ਦੀ, ਤੇ ਇਹਨੂੰ ਇੱਕ ਰੈਸਟੋਰੈਂਟ ਦਾ ਨਾਂ ਰੂਪ ਦੇ ਦਿੱਤਾ ਗਿਆ ਵਾ ਤੇ ਬੜਾ ਇੱਕ ਅਟਰੈਕਸ਼ਨ ਪੁਆਇੰਟ ਹੈ ਇੱਥੋਂ ਦੇ ਸੈਲਾਨੀਆਂ ਲਈ ਜਿਹੜੇ ਵੀ ਅ, Amritsar ਨੂੰ ਜਾਂਦੇ ਆ। ਅ, ਜਲੰਧਰ ਤੋਂ Amritsar ਹਾਈਵੇ ਦੇ ਉੱਤੇ ਰੈਸਟੋਰੈਂਟ ਖੁੱਲ੍ਹਾ ਆ। ਤੇ ਸੋ ਅਸੀਂ ਅੱਜ ਐਕਸਪਲੋਰ ਕਰਾਂਗੇ HawaiAdda. ਚਲੋ ਲੈ ਕੇ ਚੱਲਦੇ ਤੁਹਾਨੂੰ ਅੰਦਰ। ਸੋ ਇਹ HawaiAdda ਆ ਜੀ ਤੇ ਇਹਦਾ ਐਂਟਰੀ ਪੁਆਇੰਟ ਦੋ ਹੈ ਜੀ, ਇੱਕ ਇੱਧਰਲੀ ਸਾਈਡ ਤੇ ਆ, ਇਸ ਸਾਈਡ ਤੇ, ਤੇ ਇੱਕ ਐਂਟਰੀ ਪੁਆਇੰਟ ਇਹਦਾ ਬੈਕ ਸਾਈਡ ਤੋਂ ਵੀ ਹੈਗਾ ਇੱਧਰੋਂ। ਸੋ ਅਸੀਂ ਮੇਨ ਐਂਟਰੀ ਤੋਂ ਐਂਟਰ ਕਰਾਂਗੇ ਹਵਾਈ ਅੱਡੇ ਦੇ ਵਿੱਚ। HawaiAdda 'ਚ ਐਂਟਰ ਕਰਨ ਲਈ ਦੋ ਰਸਤੇ ਆ। ਪਹਿਲਾਂ ਮੈਂ ਤੁਹਾਨੂੰ ਆਹ ਰਸਤਾ ਦਿਖਾ ਦੇਵਾਂ, ਫਿਰ ਆਪਾਂ ਦੂਸਰੇ ਰਸਤੇ ਐਂਟਰ ਕਰਦੇ ਹਾਂ। ਸੋ ਇਹ ਬੈਕ ਸਾਈਡ ਕਹਿ ਸਕਦੇ ਨੇ, ਮੇਨ ਸਾਈਡ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ। ਫਰੰਟ ਐਕਚੁਅਲੀ ਇਹ ਆ, ਬਟ ਉਹਦਾ ਐਂਟਰੀ ਪੁਆਇੰਟ ਦੂਸਰਾ ਰੱਖਿਆ ਇਹਨਾਂ ਨੇ। ਸੋ ਹੁਣ ਬੱਚਿਆਂ ਨੂੰ ਮੈਂ ਅੰਦਰ ਭੇਜਣ ਲੱਗਾ ਵਾਂ। ਆ ਮੈਂ ਦੂਸਰਾ ਰਸਤਾ ਤੁਹਾਨੂੰ ਦਿਖਾਉਣਾ ਇੱਕ ਵਾਰੀ। ਸੋ ਇਹ ਹਵਾਈ ਅੱਡੇ ਦੀ ਮੇਨ ਐਂਟਰੀ ਹੈ ਜੀ। ਅੰਦਰ ਜਾ ਕੇ ਤੁਹਾਡੇ ਨਾਲ ਪੂਰਾ ਗੱਲਬਾਤ ਕਰਦੇ ਆ ਕਿ ਕਿੰਨੀ ਦੀ ਟਿਕਟ ਆ। ਟਿਕਟ ਨੂੰ ਇੱਥੇ ਇਹਨਾਂ ਨੇ ਬੋਰਡਿੰਗ ਪਾਸ ਦਾ ਨਾਮ ਦਿੱਤਾ ਆ ਜੀ, ਤੇ ਬਾਹਰਲਾ ਪੁਆਇੰਟ ਬੜਾ ਸੋਹਣਾ ਇਹਨਾਂ ਬਣਾਇਆ ਜੀ ਬੈਠਣ ਲਈ। ਸੋ ਸਾਡੀ ਫੈਮਿਲੀ ਆ ਕੇ ਅੰਦਰ ਬੈਠ ਗਈ ਆ। ਜਤਿੰਦਰ, welcome to Hawai Adda. Rajveer, welcome to Hawai Adda. Manveer. ਸੋ ਅਸੀਂ ਹੁਣ ਬੋਰਡਿੰਗ ਪਾਸ ਲੈ ਕੇ ਤੇ ਹਵਾਈ ਅੱਡੇ ਦੇ ਅੰਦਰ ਐਂਟਰ ਕਰਦੇ ਹਾਂ। ਇਹ ਜਿਹੜਾ ਹਵਾਈ ਜਹਾਜ਼ ਆ, ਏਅਰ ਬੱਸ A ਤਿੰਨ ਸੌ ਵੀਹ, ਏਅਰ ਇੰਡੀਆ ਦੀ ਬੱਸ ਹੈ ਜੀ ਇਹ ਏਅਰ ਬੱਸ। ਸੋ ਬਹੁਤ ਵਧੀਆ ਇੱਕ ਨਵਾਂ ਆਈਡੀਆ ਲੈ ਕੇ ਆਏ ਆ ਜੀ, ਤੇ ਵੇਖਦੇ ਆ ਕਿ ਇਹ ਜਿਹੜਾ ਏਅਰ ਇੰਡੀਆ ਦੀ ਏਅਰ ਬੱਸ ਆ, ਇਹਨੂੰ ਹੋਟਲ ਦਾ ਰੂਪ ਕਿਸ ਤਰ੍ਹਾਂ ਦਿੱਤਾ ਗਿਆ ਵਾ। ਸੋ ਅਸੀਂ ਹੁਣ ਸਭ ਤੋਂ ਪਹਿਲਾਂ ਅੰਦਰ ਜਾਵਾਂਗੇ। ਅੰਦਰ ਜਾਣ ਤੋਂ ਪਹਿਲਾਂ ਅਸੀਂ ਟਿਕਟ ਕਾਊਂਟਰ ਤੇ ਜਾਵਾਂਗੇ ਜੀ।
ਇਹ ਹਵਾਈ ਅੱਡੇ ਦੀ ਰਿਸੈਪਸ਼ਨ ਆ, ਤੁਸੀਂ ਵੇਖ ਸਕਦੇ ਜੇ। ਤੇ ਰਿਸੈਪਸ਼ਨ ਦੇ ਵਿੱਚ ਇਹਨੂੰ ਬੋਰਡਿੰਗ ਪਾਸ ਦਾ ਨਾਮ ਦਿੱਤਾ ਗਿਆ ਜੀ, ਜਿਹੜਾ ਆਪਾਂ ਟਿਕਟ ਲੈ ਕੇ ਜਾਣੀ ਆ। ਸੋ ਅਸੀਂ ਰਿਸੈਪਸ਼ਨ ਵਾਲਿਆਂ ਨਾਲ ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਇਹ ਆਪਣੇ ਹਵਾਈ ਅੱਡੇ ਦਾ ਕੀ ਥੋੜਾ ਦੱਸ ਦਿਓ ਆਈਡੀਆ ਕਿਸ ਤਰ੍ਹਾਂ ਵਾ?
ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਦੋ ਸੌ ਰੁਪਈਆ ਪਰ ਪਰਸਨ ਐਂਟਰੀ ਆ, ਉਹ ਪੈਸੇ ਤੁਹਾਡੇ ਬਿੱਲ ਦੇ ਵਿੱਚ ਐਡਜਸਟ ਹੋ ਜਾਂਦੇ।
ਹਾਂਜੀ, ਅੱਛਾ ਅੱਛਾ, ਠੀਕ ਹੈ ਜੀ, thank you ਭਾਜੀ। ਸੋ ਇਸ ਤਰ੍ਹਾਂ ਵੀ ਤਿੰਨ ਟਿਕਟਾਂ ਆਪਾਂ ਲੈ ਲੈਂਦੇ ਆ ਤੇ ਹੁਣ ਆਪਾਂ ਐਂਟਰ ਕਰਾਂਗੇ, ਟਿਕਟਾਂ ਲੈ ਕੇ ਫਿਰ ਤੁਹਾਡਾ ਮੈਂ ਗੱਲਬਾਤ ਕਰਦਾ ਅੱਗੇ। ਸੋ ਟਿਕਟਾਂ ਅਸੀਂ ਲੈ ਲਈਆਂ ਜੀ, ਹਵਾਈ ਅੱਡੇ ਦਾ ਬੋਰਡਿੰਗ ਪਾਸ, ਤਿੰਨ ਟਿਕਟਾਂ ਆਪਾਂ ਲੈ ਚੁੱਕੇ ਹਾਂ। ਦੋ ਸੌ ਰੁਪਏ ਦੀ ਟਿਕਟ ਹੈ ਜੀ ਇੱਕ। ਤੇ ਹੁਣ ਆਪਾਂ ਅੰਦਰ ਐਂਟਰ ਕਰਨ ਜਾ ਰਹੇ ਹਾਂ ਤੇ ਅੰਦਰ ਜਾ ਕੇ ਤੁਹਾਡੇ ਨਾਲ ਐਕਸਪਲੋਰ ਕਰਦੇ ਹਾਂ ਪੂਰਾ HawaiAdda. ਸੋ ਇਹ ਹਵਾਈ ਅੱਡੇ ਦਾ ਜਿਹੜਾ ਰੈਸਟੋਰੈਂਟ ਦਾ ਰੂਪ ਦਿੱਤਾ ਗਿਆ ਵਾ ਏਅਰ ਬੱਸ ਤਿੰਨ ਸੌ ਵੀਹ ਨੂੰ, ਬਹੁਤ ਵਧੀਆ ਥੀਮ। ਤੇ ਆਓ ਚੱਲਦੇ ਹਾਂ ਅੰਦਰ। ਸੋ ਰਿਸੈਪਸ਼ਨ ਕਾਊਂਟਰ ਦੇ ਨਾਲ ਹੀ ਇਹ ਐਂਟਰੀ ਹੈ ਜੀ, ਤੇ ਅੰਦਰ ਸਵਾਗਤ ਕਰਨ ਲਈ ਤੁਹਾਡੇ ਬਹੁਤ ਸੋਹਣਾ ਹਸਪਿਟੈਲਿਟੀ। ਐਂਟਰ ਇੱਧਰ, ਠੀਕ ਹੈ ਜੀ। ਸੋ ਅੰਦਰ ਆਉਂਦਿਆਂ ਸਾਰ ਤੁਹਾਨੂੰ ਬੜਾ ਸੋਹਣਾ ਇੱਕ ਡਾਈਨਿੰਗ ਹਾਲ ਮਿਲੇਗਾ, ਤੇ ਜਿਨ੍ਹਾਂ ਨੇ ਉੱਪਰ ਏਅਰ ਬੱਸ ਦੇ ਵਿੱਚ ਨਹੀਂ ਵੀ ਕੁਝ ਖਾਣ ਦੇ ਚਾਹਵਾਨ ਹੈਗੇ, ਉਹ ਇੱਥੇ ਬੈਠ ਕੇ ਵੀ ਆਪਣੇ ਸਨੈਕ ਵਗੈਰਾ ਲੈ ਸਕਦੇ ਆ। ਤਾਂ ਬੜਾ ਕੂਲ ਵੈਦਰ ਇੱਥੇ। ਸੋ ਤੁਸੀਂ ਵੇਖ ਪਾ ਰਹੇ ਜੇ ਕਿ ਇਹ ਡਾਈਨਿੰਗ ਜਿਹਨਾਂ ਇੱਥੇ ਕਰਨਾ ਆ, ਉਹਨਾਂ ਲਈ ਬੜੀ ਇੱਕ ਵਧੀਆ ਸੂਦਿੰਗ এনवायरमेंਟ ਦੇ ਵਿੱਚ ਬੈਠਣ ਲਈ, ਜਿਸ ਤਰ੍ਹਾਂ ਹਵਾਈ ਜਹਾਜ਼ ਦੇ ਵਿੱਚ ਬੈਠਣ ਤੋਂ ਪਹਿਲਾਂ ਵੇਟਿੰਗ ਏਰੀਆ ਹੁੰਦਾ ਵਾ, ਸਮਝ ਲਓ ਕਿ ਵੇਟਿੰਗ ਏਰੀਆ ਹੀ ਆ। ਤੇ ਬਹੁਤ ਵਧੀਆ ਉੱਪਰ ਵੇਟਿੰਗ ਏਰੀਆ। ਤੇ ਹੁਣ ਅਸੀਂ ਚੱਲਦੇ ਹਾਂ ਜੀ HawaiAdda ਰੈਸਟੋਰੈਂਟ ਦੇ ਅੰਦਰ। So let's go. ਇਹ ਇਹ ਵਾਲੀ ਐਂਟਰੀ ਭਾਜੀ, ਠੀਕ, thank you ਜੀ, thank you so much. ਸੋ ਇਹ ਚਲੋ ਬੱਚਿਓ, ਸੋ ਪਰਿਵਾਰ ਸਾਡਾ ਜਾ ਰਿਹਾ ਜੀ। ਸੋ ਅਸੀਂ ਹਵਾਈ ਅੱਡਾ ਦੇ ਅੰਦਰ ਬੋਰਡਿੰਗ ਪਾਸ ਲੈ ਕੇ, ਇਹ ਬੋਰਡਿੰਗ ਪਾਸ ਹੈ ਜੀ, ਐਂਟਰ ਕਰ ਚੁੱਕੇ ਹਾਂ। ਤੇ ਹੁਣ ਅੱਗੇ ਜਾ ਕੇ ਮੇਰੇ ਖਿਆਲ ਬੋਰਡਿੰਗ ਪਾਸ ਸਾਡੇ ਚੈੱਕ ਜ਼ਰੂਰ ਹੋਣਗੇ। ਸੋ ਬੋਰਡਿੰਗ ਪਾਸ ਸਾਡੇ ਚੈੱਕ ਹੋ ਰਹੇ ਆ ਜੀ, ਠੀਕ ਹੈ ਜੀ, thank you sir. ਆਓ ਬੇਟਾ ਇੱਧਰ। ਤੇ ਐਂਟਰੀ ਪੁਆਇੰਟ ਹਵਾਈ ਅੱਡੇ ਦਾ, ਰੈਸਟੋਰੈਂਟ ਦਾ, ਬਹੁਤ ਵਧੀਆ ਇੱਕ ਐਕਸਪੀਰੀਅੰਸ ਲੱਗ ਰਿਹਾ ਜੀ ਸਾਨੂੰ ਇਹ HawaiAdda. ਸੋ ਇਹ ਵਿੰਗ ਵੇਖ ਲਓ ਕਿੱਥੋਂ ਤੱਕ ਆਇਆ ਵਾ ਏਅਰਬਸ ਏ ਤਿੰਨ ਸੌ ਵੀਹ ਦਾ, ਬਹੁਤ ਖੂਬਸੂਰਤ ਨਜ਼ਾਰਾ। ਤੇ ਜਿਸ ਤਰ੍ਹਾਂ ਆਪਾਂ ਫਲਾਈਟ ਦੇ ਵਿੱਚ ਜਦੋਂ ਜਾਂਦੇ ਆ ਤੇ ਇਸ ਤਰ੍ਹਾਂ ਐਂਟਰੀ ਬਣੀ ਹੁੰਦੀ ਹੈ ਅੰਦਰ ਜਾਣ ਲਈ, ਸੇਮ ਉਹ ਥੀਮ ਦਿੱਤਾ ਗਿਆ ਜੀ। ਤੇ ਉਹ ਸਾਡੇ ਪਰਿਵਾਰ ਦੇ ਮੈਂਬਰ ਚੱਲੇ ਆ ਜੀ ਵਿਦੇਸ਼ ਦੀ ਸੈਰ ਤੇ। ਸੋ ਚਲੋ ਰਾਜਵੀਰ, ਤੁਸੀਂ ਵੀ ਬੇਟਾ। ਬੈਗੇਜ ਵਗੈਰਾ ਸਾਡੇ ਥੱਲੇ ਜਮ੍ਹਾਂ ਹੋ ਚੁੱਕੇ ਆ ਤੇ ਅਸੀਂ ਹੁਣ ਜਾ ਰਹੇ ਆ ਹਵਾਈ ਅੱਡੇ ਦੇ ਵਿੱਚ ਆਪਣੇ ਨਵੇਂ ਸਫ਼ਰ ਤੇ। ਸੋ ਬਹੁਤ ਸੋਹਣਾ ਐਕਸਪੀਰੀਅੰਸ, ਬੜਾ ਵਧੀਆ ਮਾਹੌਲ ਇੱਕ। ਤੇ ਦਿਨ ਪੰਦਰਾਂ ਜੂਨ ਦਾ, ਛੁੱਟੀਆਂ ਅੱਧੀਆਂ ਲੰਘ ਚੁੱਕੀਆਂ ਸੀ ਤੇ ਬੱਚਿਆਂ ਨੂੰ ਥੋੜਾ ਜਿਹਾ ਅੱਜ ਆਪਾਂ ਬਾਹਰ ਅੰਦਰ ਘੁਮਾਉਣ ਲਈ ਲੈ ਕੇ ਆਏ ਆ। ਪਹਿਲੋਂ ਅਲਫਾ ਵਗੈਰਾ ਗਏ, ਉੱਥੇ ਬੱਚਿਆਂ ਨੇ ਟਾਈਮ ਜ਼ੋਨ 'ਚ ਖੂਬ ਇੰਜੋਏ ਕੀਤਾ, ਫਨ ਜ਼ੋਨ ਦੇ ਵਿੱਚ ਗੇਮਾਂ ਗੂਮਾਂ ਖੇਡੀਆਂ। ਤੇ ਹੁਣ ਮਨਵੀਰ ਸਿੰਘ ਅੰਦਰ ਐਂਟਰ ਕਰ ਰਿਹਾ ਜੀ ਏਅਰ ਬੱਸ ਦੇ ਵਿੱਚ, ਪੂਰਾ ਉਹੀ ਤਜਰਬਾ। ਵਾਹ, ਬਹੁਤ ਖੂਬ। ਹੁਣ ਮੈਂ ਅੰਦਰ ਜਾ ਕੇ ਤੁਹਾਨੂੰ ਦਿਖਾਉਣਾ ਸਾਰਾ। ਸੋ ਜਿਸ ਤਰ੍ਹਾਂ ਕਾਕਪਿਟ ਚ ਐਂਟਰ ਕਰ ਲਈਏ, ਦਰਵਾਜ਼ਾ ਵਗੈਰਾ ਵਾ, ਇਹ ਪੂਰਾ ਦਰਵਾਜ਼ਾ ਬਣਿਆ ਜੀ ਤੇ ਇਹ ਪੂਰਾ ਏਅਰ ਬੱਸ ਦਾ ਇੱਕ ਖੂਬ ਨਜ਼ਾਰਾ। ਤੇ ਇੱਥੋਂ ਤੁਸੀਂ ਵੇਖ ਸਕਦੇ ਜੇ ਬਿਲਕੁਲ ਐਗਜ਼ੈਕਟਲੀ ਜਿਸ ਤਰ੍ਹਾਂ ਇੱਕ ਹਵਾਈ ਜਹਾਜ਼ ਦੇ ਵਿੱਚ ਆਪਾਂ ਬੈਠਦੇ ਪਲੇਨ ਦੇ ਵਿੱਚ, ਸੇਮ ਉਦਾਂ ਦਾ ਵਿਊ ਆ ਰਿਹਾ ਵਾ। ਤੇ ਸਾਨੂੰ ਬਿਲਕੁਲ ਫਰੰਟ ਦੀ ਵਿੰਡੋ ਸੀਟ ਮਿਲ ਗਈ ਹੈ ਜੀ। ਤੇ ਆਪਾਂ ਹੁਣ ਵੇਖਦੇ ਹਾਂ ਜਿੱਥੇ ਜਗ੍ਹਾ ਮਿਲਦੀ ਹੈ। ਮੈਡਮ ਹਾਂ, ਸਤਿ ਸ਼੍ਰੀ ਅਕਾਲ ਜੀ। ਕਿੱਥੇ ਬੈਠ ਸਕਦੇ ਜੀ?
ਕਿੰਨੇ ਮੈਂਬਰ ਹੋ?
ਤਿੰਨ ਮੈਂਬਰ ਜੀ, ਇੱਕ ਛੋਟਾ ਬੱਚਾ। ਹਾਂਜੀ, ਅੱਗੇ ਠੀਕ ਹੈ, thank you. ਸੋ ਬਹੁਤ ਵਧੀਆ ਜੀ, ਅੰਦਰ ਦਾ ਨਜ਼ਾਰਾ ਵੇਖਿਆ ਹੀ ਬਣਦਾ ਆ। ਤੇ ਲਓ ਜੀ, ਸਾਡੇ ਮੈਂਬਰਾਂ ਨੂੰ ਸੀਟ ਮਿਲ ਚੁੱਕੀ ਆ ਤੇ ਵਿੰਡੋ ਸੀਟ ਮਿਲੀ ਆ। ਪਲੇਨ ਦੇ ਵਿੱਚ ਵਿੰਡੋ ਸੀਟ ਮਿਲਣਾ ਵੀ ਇੱਕ ਬੜਾ ਵਧੀਆ ਐਕਸਪੀਰੀਅੰਸ ਹੁੰਦਾ ਜੀ। ਸੋ ਹੁਣ ਬੈਠ ਕੇ ਮੈਂਬਰਾਂ ਨਾਲ ਗੱਲਬਾਤ ਕਰਦੇ ਆ, ਕਿੱਦਾਂ ਲੱਗ ਰਿਹਾ ਇਹਨਾਂ ਨੂੰ। ਕਿੱਦਾਂ ਬੇਟਾ ਲੱਗ ਰਿਹਾ ਰਾਜਵੀਰ, ਮਜ਼ਾ ਆ ਰਿਹਾ? ਤੇ ਤੇਰਾ ਤੇ ਸਿੰਗਾਪੁਰ ਦਾ ਐਕਸਪੀਰੀਅੰਸ ਪਹਿਲਾਂ ਵੀ ਹੈਗਾ ਹਨਾ, ਤੇ ਜਤਿੰਦਰ ਨੇ ਫਸਟ ਟਾਈਮ ਪਲੇਨ ਦੀ ਵਿੱਚ ਸਫ਼ਰ ਕਰ ਰਹੀ ਆ। ਜਤਿੰਦਰ, ਕਿੱਦਾਂ ਲੱਗਾ? ਬਹੁਤ ਵਧੀਆ ਜੀ। ਤੇ ਇੱਧਰ ਮਨਵੀਰ ਸਿੰਘ, ਕਿੱਦਾਂ ਲੱਗ ਰਿਹਾ ਬੇਟਾ ਪਲੇਨ 'ਚ ਬੈਠ ਕੇ? ਵਧੀਆ ਲੱਗ ਰਿਹਾ। ਮਨਵੀਰ ਫਸਟ ਟਾਈਮ ਪਲੇਨ 'ਚ ਬੈਠਾ। ਮੈਂ ਤੇ ਰਾਜਵੀਰ ਤੇ ਆਲਰੇਡੀ ਵਿਜ਼ਿਟ ਕਰ ਚੁੱਕੇ ਆ ਪਲੇਨ ਦੇ ਵਿੱਚ ਅਸਲ ਦੇ ਵਿੱਚ, ਤੇ ਇਹਨਾਂ ਨੂੰ ਆਪਾਂ ਇੱਥੇ ਪਹਿਲੀ ਵਾਰ ਬਿਠਾਇਆ। ਸੋ ਹੁਣ ਸਾਡੇ ਕੋਲ ਆ ਗਏ ਆ ਜੀ, ਸਾਡੇ ਹੋਸਪਿਟੈਲਿਟੀ ਦੀ ਸਾਨੂੰ ਪੁੱਛਣਗੇ ਕੀ ਖਾਣਾ ਪੀਣ ਦਾ ਇੱਛਾ ਰੱਖਦੇ ਆ, ਤੇ ਆਪਾਂ ਗੱਲਬਾਤ ਕਰ ਲਈਏ, ਫਿਰ ਤੁਹਾਡੇ ਨਾਲ ਅੱਗੇ ਗੱਲਬਾਤ ਸ਼ੇਅਰ ਕਰਦੇ ਆ ਵੀਡੀਓ ਦੇ ਵਿੱਚ। ਸੋ ਆਪਾਂ ਡਿਸਾਈਡ ਕਰ ਲਈਏ ਵੀ ਕੀ ਖਾਣ ਦੀ ਇੱਛਾ ਰੱਖਦੇ ਆ ਪਰ ਵਰਕ ਮੈਂਬਰ, ਫਿਰ ਆਪਾਂ ਉਸ ਅਕੋਰਡਿੰਗ ਆਰਡਰ ਦਿੰਨੇ ਆ।
ਸੋ ਆਰਡਰ ਅਸੀਂ ਕਰ ਦਿੱਤਾ ਹੈ ਤੇ ਆਰਡਰ ਸਾਡਾ ਕਿੰਨੇ ਸਮੇਂ 'ਚ ਰੈਡੀ ਹੋ ਜਾਏਗਾ? ਪੰਦਰਾਂ ਮਿੰਟ ਮੈਂ, ਠੀਕ ਹੈ। ਸੋ ਹੁਣ ਥੋੜਾ ਜਿਹਾ ਜਦ ਤੱਕ ਆਰਡਰ ਸਾਡਾ ਰੈਡੀ ਹੋ ਕੇ ਆਉਂਦਾ, ਮੈਂ ਤੁਹਾਨੂੰ ਹੋਰ ਐਕਸਪਲੋਰ ਕਰ ਦੇਣਾ ਜੀ ਅੰਦਰ ਦੇ ਜਹਾਜ਼ ਦਾ ਏਰੀਆ। ਸੋ ਇਹ ਬਿਲਕੁਲ ਸੇਮ ਜਿਸ ਤਰ੍ਹਾਂ ਜਹਾਜ਼ ਹੁੰਦਾ ਹੈ, ਉਸ ਤਰ੍ਹਾਂ ਹੀ ਸਾਰੇ ਕੁਝ ਬਣਿਆ ਜੀ ਤੇ ਬੜਾ ਵਧੀਆ ਹਾਈਜੀਨਿਕ ਲੱਗ ਰਿਹਾ, ਫੁੱਲ ਫੁੱਲ ਵੈਲ ਡਰੈਸਡ ਇਹਨਾਂ ਦੇ ਵੇਟਰ ਵਗੈਰਾ ਵਾ। ਸੋ ਇਹ ਮੇਰੇ ਖਿਆਲ ਕਿਚਨ ਇਹਨਾਂ ਦੀ, ਪੈਂਟਰੀ ਵਗੈਰਾ ਇੱਧਰ। ਸੋ ਬਹੁਤ ਖੂਬ ਖੂਬਸੂਰਤ ਨਜ਼ਾਰਾ। ਜਿੰਨਾ ਵੀ ਆਪਾਂ ਹੁਣ ਤੱਕ ਲੋਕਾਂ ਦੇ ਵਿਊਜ਼ ਲਏ ਆ, ਉਹਨਾਂ ਨੇ ਇਹੀ ਕਿਹਾ ਸੀ ਕਿ ਖਾਣਾ ਇਹਨਾਂ ਦਾ ਸਵਾਦ ਨਹੀਂ, ਬਟ ਫਿਰ ਵੀ ਅਸੀਂ ਆਪਣੀ ਰਾਏ ਜ਼ਰੂਰ ਦੇਵਾਂਗੇ ਖਾਣਾ ਖਾਣ ਤੋਂ ਬਾਅਦ ਕਿ ਜਾਇਕਾ ਕਿਸ ਤਰ੍ਹਾਂ ਹੁੰਦਾ ਖਾਣੇ ਦਾ। ਸੋ ਖਾਣੇ ਦਾ ਜਾਇਕਾ ਲਾ ਕੇ ਫਿਰ ਤੁਹਾਨੂੰ ਮੈਂ ਇਸ ਵਲੌਗ ਦੇ ਵਿੱਚ ਉਹਦੀ ਜ਼ਰੂਰ ਦਵਾਂਗਾ ਵਿਊ। ਸੋ ਜਦ ਤੱਕ ਖਾਣਾ ਹੁੰਦਾ ਹੈ, ਆਪਾਂ ਥੋੜ੍ਹਾ ਤੱਕ ਗੱਲਬਾਤ ਕਰਦੇ ਹਾਂ, ਫੋਟੋਗ੍ਰਾਫੀ ਕਰਦੇ ਹਾਂ। ਠੀਕ ਹੈ ਜੀ। ਮਨਵੀਰ, ਕਿੱਦਾਂ ਲੱਗਾ ਰੈਸਟੋਰੈਂਟ Hawai ਅੱਡੇ ਦੇ ਵਿੱਚ? ਸੋਹਣਾ? ਚਲੋ ਬੈਠੋ ਫਿਰ ਮੇਰਾ ਪੁੱਤਰ, ਬੈਠ ਜਾਓ ਬੇਟਾ। ਵਿੰਡੋ ਖੋਲ ਕੇ ਦੇਖ ਲਓ, ਖੋਲੋ। ਹਾਂ, ਲਓ ਜੀ, ਸਾਡੇ ਸਭ ਤੋਂ ਮੇਨ ਗੈਸਟ, ਮੇਨ ਪੈਸੰਜਰ ਦਾ ਡਿਸ਼ ਆ ਗਈ ਹੈ, ਚਾਕਲੇਟ ਸ਼ੇਕ, ਤੇ ਬਾਕੀ ਮੈਂਬਰਾਂ ਦੀ ਵੀ ਅਹ, ਜਿਹੜੀ ਵਧੀਆ ਡਿਸ਼ ਆ ਰਹੀ ਹੈ ਛੇਤੀ। ਸੋ ਜਿਹੜਾ ਸਾਡਾ ਮੇਨ ਮੈਂਬਰ ਆ, ਉਹਦਾ ਪੇਟ ਭਰ ਗਿਆ, ਸਮਝ ਲਓ ਅਸੀਂ ਸਭ ਨੇ ਰੱਜ ਕੇ ਖਾ ਲਿਆ। ਸੋ ਸਾਡਾ ਮੇਨ, ਸਾਡਾ ਗੈਸਟ, ਮੇਨ ਮੈਂਬਰ ਇਸ ਫਲਾਈਟ ਦਾ ਇਹ ਮਨਵੀਰ ਸਿੰਘ, ਤੇ ਉਹਦੀ ਫੇਵਰੇਟ ਜਿਹੜੀ ਡਰਿੰਕ ਆ, ਉਹ ਉਹਦਾ ਜਸ਼ਾਂਦਾ ਛਕ ਰਿਹਾ ਵਾ, ਚਾਕਲੇਟ ਸ਼ੇਕ। ਸੋ ਖਾਣਾ ਸਾਡਾ ਆ ਚੁੱਕਾ ਆ ਤੇ ਖਾਣਾ ਖਾਣ ਤੋਂ ਬਾਅਦ ਅਸੀਂ ਤੁਹਾਨੂੰ ਰਿਵਿਊ ਦਵਾਂਗੇ ਕਿ ਖਾਣੇ ਦਾ ਟੇਸਟ ਕਿੱਦਾਂ ਦਾ ਸੀ। ਸੋ ਖਾਣਾ ਖਾ ਕੇ ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਆਪਾਂ। ਸੋ ਖਾਣਾ ਅਸੀਂ ਛਕ ਚੁੱਕੇ ਹਾਂ ਤੇ ਖਾਣਾ ਛਕਣ ਤੋਂ ਬਾਅਦ ਮਤਲਬ ਖਾਣੇ ਦੇ ਜੇ ਮੈਂ ਰਿਵਿਊ ਦਵਾਂ, ਰਾਜਵੀਰ, ਕਿੱਦਾਂ ਲੱਗਾ ਬੇਟਾ ਖਾਣਾ? ਬਹੁਤ ਵਧੀਆ। ਲਓ ਜੀ, ਜਤਿੰਦਰ, ਤੈਨੂੰ ਕਿੱਦਾਂ ਲੱਗਾ? ਹਾਂ, ਬਹੁਤ ਵਧੀਆ ਜੀ। ਮੈਂ ਇਸ ਤੋਂ ਪਹਿਲਾਂ ਜਿਹੜੇ ਰਿਵਿਊ ਦੇਖੇ ਸੀ, ਲੋਕਾਂ ਨੇ ਖਾਣੇ ਨੂੰ ਬਹੁਤੀ ਸਰਾਹਿਆ ਨਹੀਂ ਸੀ, ਬਟ ਮੈਂ ਖਾਣੇ ਨੂੰ ਬਿਲਕੁਲ ਸਰਾਹ ਰਿਹਾ ਜੀ। ਬਹੁਤ ਵਧੀਆ ਤੇ ਸ਼ਾਨਦਾਰ ਖਾਣਾ ਬਣਾਇਆ ਇਹਨਾਂ ਨੇ। ਸੋ ਜਾਇਕੇਦਾਰ ਸੀ। ਮੇਬੀ ਸਟਾਰਟਿੰਗ ਤੇ ਜਦੋਂ ਹੋਏ ਤੇ ਸ਼ਾਇਦ ਖਾਣੇ ਦੀ ਉਹ ਕੁਆਲਿਟੀ ਨਾ ਹੋਏ, ਤੇ ਸ਼ਾਇਦ ਲੋਕਾਂ ਦੇ ਰਿਵਿਊ ਲੈ ਲੈ ਕੇ ਇਹਨਾਂ ਨੇ ਖਾਣੇ ਨੂੰ ਸੁਧਾਰ ਲਿਆ ਕਾਫੀ। ਸੋ ਅਸੀਂ ਜਿਹੜੀ ਡਿਸ਼ ਮੰਗਾਈ ਸੀ, ਇੱਕ ਤੇ ਮੰਗਾਇਆ ਸੀ ਕੜਾਈ ਪਨੀਰ ਤੇ ਨਾਲ ਉਹਦੇ ਨਾਨ ਮੰਗਾਏ ਸੀ, ਤੇ ਮਨਵੀਰ ਨੇ ਚਾਕਲੇਟ ਸ਼ੇਕ ਲਿਆ ਸੀ। ਸੋ ਓਵਰਆਲ ਓਵਰਆਲ ਖਾਣੇ ਦਾ ਜ਼ਾਇਕਾ ਬਹੁਤ ਅੱਛਾ ਰਿਹਾ। ਸੋ ਮੈਂ ਖਾਣੇ ਨੂੰ ਲਗਭਗ ਦਸਾਂ ਚੋਂ ਦੇ ਦਵਾਂ ਤੇ ਅੱਠ ਪੁਆਇੰਟ ਦਊਂਗਾ। ਸੋ ਠੀਕ ਹੈ ਖਾਣਾ। ਖਾਣੇ ਦਾ ਸਾਡਾ ਬਿੱਲ ਆ ਚੁੱਕਾ ਜੀ, ਤੇ ਜੇ ਮੈਂ ਬਿੱਲ ਦੀ ਗੱਲ ਕਰਾਂ ਤੇ ਅਸੀਂ ਛੇ ਸੌ ਰੁਪਇਆ ਲਿਆ ਦਿੱਤਾ ਸੀ ਅੰਦਰ ਐਂਟਰੀ ਤੇ, ਜਦੋਂ ਆਪਾਂ ਬੋਰਡਿੰਗ ਪਾਸ ਲਏ ਸੀ। ਤੇ ਹੁਣ ਜਿਹੜਾ ਸਾਡਾ ਬਿੱਲ ਬਣਿਆ ਆ, ਉਹ ਬਣਿਆ ਦੇਖ ਸਕਦੇ ਤੁਸੀਂ ਅੱਠ ਸੌ ਪੈਂਤੀ, ਤੇ ਟੈਕਸ ਪਾ ਕੇ ਤੇ ਲਗਭਗ ਅੱਠ ਸੌ ਚੁਹੱਤਰ, ਛੇ ਸੌ ਘੱਟ ਗਏ ਤੇ ਦੋ ਸੌ ਚੁਹੱਤਰ ਰੁਪਏ ਦਾ ਬਾਕੀ ਸਾਡਾ ਬੈਲੈਂਸ ਰਹਿ ਗਿਆ। ਸੋ ਓਵਰਆਲ ਖਾਣਾ ਬਹੁਤ ਵਧੀਆ, ਤੇ ਨਾਲ ਦੀ ਨਾਲ ਜੇ ਮੈਂ ਇੱਥੋਂ ਦੇ ਬੈਠਣ ਦਾ ਜਗ੍ਹਾ ਦੀ ਗੱਲ ਕਰਾਂ ਤੇ ਉਹ ਤਾਂ ਹੈ ਹੀ ਕਮਾਲ ਆ। ਸੋ ਇੱਕ ਵਾਰੀ ਤੁਹਾਨੂੰ ਓਵਰਵਿਊ ਦੇ ਦਾਂ, ਬਹੁਤ ਸੋਹਣਾ ਵਿਊ, ਤੇ ਜ਼ਰੂਰ ਇੱਕ ਵਾਰ ਤੇ ਕਮ ਸੇ ਕਮ ਇੱਥੇ ਆ ਕੇ ਫੈਮਿਲੀ ਦੇ ਨਾਲ ਆਪਾਂ ਇੰਜੋਏ ਕਰ ਸਕਦੇ ਹਾਂ। ਸੋ ਬਹੁਤ ਵਧੀਆ। ਹੁਣ ਬਾਹਰ ਜਾ ਕੇ ਤੁਹਾਡੇ ਨਾਲ ਫੇਰ ਇੱਕ ਦੋ ਗੱਲਾਂ ਕਰਾਂਗੇ। ਉਹ ਖਾਣਾ ਵਗੈਰਾ ਛਕ ਕੇ ਹੁਣ ਆਪਾਂ ਵਾਪਸੀ ਕਰਨ ਲੱਗੇ ਹਾਂ, ਤੇ ਇੱਕ ਵਾਰੀ ਜਾਂਦੇ ਜਾਂਦੇ ਮੈਂ ਕਿਹਾ ਤੁਹਾਨੂੰ ਫੇਰ ਵਿਊ ਦਿਖਾਦਾ ਅੰਦਰਲਾ। ਅੰਦਰਲਾ ਵਿਊ ਤਾਂ ਤੁਸੀਂ ਵੇਖ ਰਹੇ ਸਕਦੇ ਜੇ, ਐਗਜ਼ੈਕਟ ਜਿੱਦਾਂ ਜਹਾਜ਼ ਦਾ ਵਿਊ ਹੁੰਦਾ ਸੇਮ। ਤੇ ਜਿੱਥੇ ਸਮਾਨ ਰੱਖਦੇ ਆ ਲੋਕ, ਉਹਦੇ ਅੰਦਰ ਇਹਨਾਂ ਨੇ ਕਰੋਕਰੀ ਵਗੈਰਾ ਰੱਖੀ ਹੈ। ਤੇ ਆਹ ਮਨਵੀਰ ਸਿੰਘ ਜੀ ਹੁਣ ਦਰਵਾਜ਼ਾ ਖੋਲ ਰਹੇ ਆਪ। ਮਨਵੀਰ ਕਹਿੰਦਾ ਸੀ ਮੈਂ ਦਰਵਾਜ਼ਾ ਖੋਲ੍ਹਦਾ ਵੇਖਣਾ ਵੀ ਕਿੱਦਾਂ ਖੋਲ੍ਹਣਾ। ਹੁਣ ਮੁੰਡੇ ਨੇ ਆਪ ਕਾਕਪਿਟ ਦਾ ਦਰਵਾਜ਼ਾ ਖੋਲ੍ਹਿਆ ਬਾਹਰ। ਸੋ ਬੜਾ ਸੋਹਣਾ ਸਾਨੂੰ ਲੱਗਾ ਜੀ। ਓਵਰਆਲ ਜੇ ਮੈਂ ਦਸਾਂ ਚੋਂ ਪੁਆਇੰਟ ਦੀ ਗੱਲ ਕਰਾਂ ਤੇ ਮੈਂ ਨੌਂ ਪੁਆਇੰਟ ਦਊਂਗਾ ਇਹਨਾਂ ਨੂੰ ਟੋਟਲ। Thank you. ਬਹੁਤ ਸੋਹਣਾ ਰਿਹਾ ਜੀ, ਬਹੁਤ ਸੋਹਣਾ। ਹਾਂ ਮਨਵੀਰ, ਇੱਥੋਂ ਖੁੱਲਦਾ ਦਰਵਾਜ਼ਾ ਬੇਟਾ, ਵੇਖ ਆਹ ਕਾਕਪਿਟ ਨਾ, ਇਹਨੂੰ ਜੇ ਕਰੇਗਾ ਤਾਂ ਤਾਂ ਖੁੱਲ ਖੁੱਲ ਜਾਣਾ। ਆ ਜਾ, ਆ ਜਾ ਹੁਣ ਬੇਟਾ, ਆ ਜਾਓ। ਸੋ ਬਹੁਤ ਵਧੀਆ ਜੀ। ਹੁਣ ਆਪਾਂ ਜਾ ਰਹੇ ਹਾਂ ਵਾਪਸ, ਤੇ ਇੱਕ ਵਾਰ ਜ਼ਰੂਰ ਸਾਰੇ ਆਪਣੇ ਫੈਮਿਲੀ ਨਾਲ, ਯਾਰਾਂ ਦੋਸਤਾਂ ਨਾਲ, ਸੱਜਣਾ ਮਿੱਤਰਾਂ ਨਾਲ ਇੱਥੇ ਵਿਜ਼ਿਟ ਕਰੋ। ਵੇਖਣ ਵਾਲੀ ਜਗ੍ਹਾ ਵਾ, ਇੱਕ ਨਵਾਂ ਐਕਸਪੀਰੀਅੰਸ ਹੋਏਗਾ ਜਿਨ੍ਹਾਂ ਨੇ ਕਦੇ ਜਹਾਜ਼ ਦੀ ਸੈਰ ਨਹੀਂ ਕੀਤੀ। ਵੈਸੇ ਮੈਂ ਤੇ ਰਾਜਵੀਰ ਤੇ ਆ ਇੱਕ ਦੋ ਵਾਰੀ ਵੈਸੇ ਵੀ ਐਕਚੁਅਲ ਫਲਾਈਟ ਦੇ ਵਿੱਚ ਸੈਰ ਕਰ ਚੁੱਕੇ ਆ। ਰਾਜਵੀਰ ਗਿਆ ਸੀ ਇੱਕ ਵਾਰੀ ਸਿੰਗਾਪੁਰ, ਤੇ ਮੈਂ ਮੇਘਾਲਿਆ ਹੋ ਕੇ ਆਇਆ ਵਾਂ, ਗੁਹਾਟੀ ਗਿਆ ਸੀ ਬਾਈ ਏਅਰ ਦਿੱਲੀ ਤੋਂ, ਤੇ ਬੜਾ ਵਧੀਆ ਐਕਸਪੀਰੀਅੰਸ ਰਿਹਾ ਸੀ। ਤੇ ਇਹ ਜਿਹੜਾ ਐਕਸਪੀਰੀਅੰਸ ਆ ਉਹਨਾਂ ਲੋਕਾਂ ਲਈ ਬਹੁਤ ਅੱਛਾ ਵਾ ਜਿਹੜੀ ਫਸਟ ਟਾਈਮ ਜਹਾਜ਼ ਦੇ ਵਿੱਚ ਬੈਠਣਾ ਚਾਹੁੰਦੇ ਆ। ਇੱਕ ਬਹੁਤ ਅੱਛਾ ਥੀਮ ਲੈ ਕੇ ਆਏ ਆ ਜੀ ਇਹ। ਸੋ ਵਧੀਆ, ਵਰਥ ਵਾਚਿੰਗ, ਜਰੂਰ ਇੱਥੇ ਵਿਜ਼ਿਟ ਕਰੋ, ਅੱਛਾ ਲੱਗੇਗਾ ਤੁਹਾਨੂੰ, ਤੇ ਖਾਣਾ ਵਗੈਰਾ ਤੇ ਹੈ ਹੀ ਕਮਾਲ। ਸੋ ਮੈਂ ਜਰੂਰ ਰਿਕਮੈਂਡ ਕਰਾਂਗਾ ਕਿ ਜਿਹੜਾ ਵੀ ਇੱਥੇ ਆਏ ਇੱਕ ਵਾਰੀ ਜਰੂਰ HawaiAdda ਵਿਜ਼ਿਟ ਕਰਕੇ ਜਾਏ, Amritsar ਦਾ ਜਿਹੜਾ ਵੀ ਟ੍ਰਿਪ ਤੇ ਆ ਰਿਹਾ ਬੰਦਾ। ਤੇ ਆ ਮੈਂ ਬਾਹਰ ਨਿਕਲ ਕੇ ਦੱਸਦਾ ਤੁਹਾਨੂੰ, ਆ ਇੱਕ ਹਿਸਾਬ ਦਾ ਵੇਟਿੰਗ ਏਰੀਆ ਹੁੰਦਾ ਜਿੱਦਾਂ ਬਣਿਆ। ਇਸ ਤੋਂ ਪਹਿਲਾਂ ਮੈਂ ਸਟਾਰਟਿੰਗ ਤੇ ਜਦੋਂ ਐਂਟਰ ਕੀਤਾ ਸੀ, ਥੱਲੇ ਵੇਟਿੰਗ ਏਰੀਆ ਤੇ ਮੈਂ ਤੁਹਾਡੇ ਨਾਲ ਗੱਲ ਕਰ ਦਿੱਤੀ ਸੀ। ਇਹ ਵਾਲਾ ਇੱਥੇ ਸਨੈਕ ਵਗੈਰਾ ਲੈ ਸਕਦੇ ਹਾਂ ਆਪਾਂ। ਸੇ ਸੋ ਬੜਾ ਸੋਹਣਾ ਬਣਾਇਆ ਜੀ, ਐਂਬੀਐਂਸ ਬਹੁਤ ਅੱਛਾ ਆ। ਬਾਹਰ ਅੰਦਰ ਦਾ ਸਾਰਾ ਜੇ ਤੁਸੀਂ ਵੇਖੋ ਤੇ ਬਹੁਤ ਸੋਹਣਾ ਆ।
ਤੇ ਫੈਮਿਲੀ ਨਾਲ ਵਧੀਆ ਪਲ ਬਿਤਾਏ ਜਾ ਸਕਦੇ, ਸੱਜਣਾ ਮਿੱਤਰਾਂ ਦੇ ਨਾਲ ਤੁਸੀਂ ਇੱਕ ਬਹੁਤ ਸੋਹਣਾ ਟਾਈਮ ਸਪੈਂਡ ਕਰ ਸਕਦੇ ਜੇ ਇੱਥੇ। ਸੋ ਜਰੂਰ ਇੱਕ ਵਾਰੀ ਇੱਥੇ ਆਓ ਤੇ ਆਪਣੇ ਫੈਮਿਲੀ ਦੇ ਨਾਲ ਅੱਛੇ ਪਲ ਬਿਤਾ ਕੇ ਜਾਓ, ਯਾਦਗਾਰਾਂ ਇਕੱਠੀਆਂ ਕਰਕੇ ਜਾਓ ਤੇ ਆਪਣਾ ਸੋਹਣਾ ਤਜਰਬਾ ਕਰਕੇ ਜਾਓ ਜਹਾਜ਼ ਦੇ ਵਿੱਚ ਬੈਠਣ ਦਾ। ਸੋ ਜਰੂਰ ਮੈਂ ਇੱਕ ਵਾਰੀ ਫੇਰ ਰਿਕਮੈਂਡ ਕਰਾਂਗਾ ਕਿ ਇਹੋ ਜਿਹੀ ਪੁਆਇੰਟ ਨੂੰ ਜਰੂਰ ਵਿਜ਼ਿਟ ਕਰਨਾ ਚਾਹੀਦਾ ਹੈ ਤੇ ਅੱਛਾ ਐਕਸਪੀਰੀਅੰਸ ਹੁੰਦਾ ਵਾ। So thank you very much. ਇਸ ਵੀਡੀਓ ਜੇ ਚੰਗੀ ਲੱਗੀ, ਸ਼ੇਅਰ ਵੀ ਕਰਿਓ, ਲਾਈਕ ਵੀ ਕਰਿਓ ਤੇ ਕਮੈਂਟ ਵੀ ਕਰਿਓ। ਤੇ ਜਿਨ੍ਹਾਂ ਜਿਨ੍ਹਾਂ ਸੱਜਣਾ ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਮੈਂ ਫਸਟ ਟਾਈਮ ਕਹਿ ਰਿਹਾ, ਕਦੀ ਅਜੇ ਤੱਕ ਵੀਡੀਓ 'ਚ ਕਿਹਾ ਨਹੀਂ ਆ, ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਮਿਲਦੇ ਹਾਂ ਜਲਦੀ ਫਿਰ ਅਗਲੀ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਹਾਂ। Thank you very much, bye bye.